ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲਓ ਜੀ, ਆਪਾਂ ਗਲੇ ਦਾ ਡਿਜ਼ਾਈਨ ਬਣਾਉਂਦੇ ਆ ਬਿਲਕੁਲ ਸਿੰਪਲ ਤੇ ਸੋਬਰ ਚ। ਇਹ ਗਲੇ ਨੂੰ ਆਪਾਂ ਜਿਵੇਂ ਆਮ ਸਿੰਪਲ ਗਲਾ ਬਣਾਈਦਾ, ਉਵੇਂ ਆਪਾਂ ਸਿੱਧੇ ਪਾਸੇ ਨੂੰ ਪਲਟ ਲਿਆ ਤੇ ਪਲਟ ਕੇ ਇਹਦੇ ਤੇ ਆਪਾਂ ਅੱਜ ਇੱਕ ਜੈਗ ਵਾਲੀ ਜਿਹੜੀ ਹੈਗੀ ਲੈਸ, ਇਹ ਆਪਾਂ ਲਾਉਣੀ ਆ ਇਸ ਤਰ੍ਹਾਂ। ਆ ਜਿਹੜੀਆਂ ਸਲਾਈਆਂ ਨੇ ਆਪਾਂ ਉਧੇੜ ਦੇਣੀਆਂ ਨੇ, ਕੱਚੀਆਂ ਨੇ। ਇਸ ਤਰ੍ਹਾਂ ਇਹਨੂੰ ਆਪਾਂ ਘੁਮਾ ਕੇ ਅੱਧੀ ਲੈਸ ਬਾਹਰ ਕੱਢਾਂਗੇ, ਅੱਧੀ। 5 ਰੁਪਏ ਮੀਟਰ ਆਉਂਦੀ ਹੈ ਤੇ ਇਹਦੇ ਨਾਲ ਵੀ ਬਹੁਤ ਸੋਹਣੇ ਸੂਟਾਂ ਦੇ ਡਿਜ਼ਾਈਨ ਬਣ ਜਾਂਦੇ ਨੇ। ਇਸ ਤਰ੍ਹਾਂ ਕਰਕੇ ਤੁਸੀਂ ਪੋਲੇ ਪੋਲੇ ਹੱਥਾਂ ਦੇ ਨਾਲ ਇਸ ਤਰ੍ਹਾਂ ਆਪਾਂ ਗਲੇ ਦਾ ਡਿਜ਼ਾਈਨ ਜਿਹੜਾ ਇਹ ਬਣਾ ਲੈਣਾ। ਇਸ ਤਰ੍ਹਾਂ ਕਰਕੇ ਤੇ ਇਸ ਤਰ੍ਹਾਂ ਹੀ ਆਪਾਂ ਬਾਹਾਂ ਤੇ ਵੀ ਤੁਹਾਨੂੰ ਲਾ ਕੇ ਦਿਖਾਵਾਂਗੇ ਤੇ ਘੇਰੇ ਦਾ ਵੀ ਪੂਰਾ ਡਿਜ਼ਾਈਨ ਆਪਾਂ ਬਣਾ ਕੇ ਦਿਖਾਵਾਂਗੇ। ਹਾਂਜੀ, ਲਓ ਜੀ, ਇਹ ਆਪਾਂ ਪੱਟੀ ਬਣਾਉਣੀ ਹੈ ਇੱਥੇ ਤੇ ਘੇਰੇ ਤੇ ਪੱਟੀ ਬਣਾਉਣੀ ਹੈ। ਤੁਸੀਂ ਜਿੰਨੀ ਕੁ ਚੌੜੀ ਬਣਾਉਣੀ ਹੈ ਉਨੀ ਬਣਾ ਸਕਦੇ ਹੋ। ਤੇ ਆਪਾਂ 2 ਇੰਚ ਚੌੜੀ ਬਣਾਉਣੀ ਹੈ। ਇੱਥੇ ਆਪਾਂ ਟੱਕ ਲਾ ਲਏ ਸੀਗੇ 2 ਇੰਚ ਤੇ। ਇਹ ਟੱਕ ਲਾ ਕੇ ਦੋਨਾਂ ਤੇ, ਤੇ ਆਪਾਂ ਪ੍ਰੈਸ ਨਾਲ ਦੋਨਾਂ ਤੇ ਇੱਕੋ ਜਿਹੀ ਭਾਣ ਬਣਾ ਲਈਏ। ਭਾਣ ਬਣਾ ਕੇ ਹੁਣ ਆਪਾਂ ਇਹਦੇ ਤੇ ਇਸ ਤਰ੍ਹਾਂ ਕਰਕੇ ਲੈਸ ਲਾ ਲਾਂਗੇ ਸਿੰਪਲ ਤਰੀਕੇ ਦੇ ਨਾਲ। ਆਪਾਂ ਪੱਟੀ ਉੱਤੇ ਬਣਾ ਕੇ ਨਹੀਂ ਲਾਉਣੀ, ਆਪਾਂ ਵਿੱਚੋਂ ਹੀ ਲੈਣੀ ਆ। ਆਪਾਂ 1 ਇੰਚ ਮਾਰਜਨ ਜਿਹੜਾ ਫਾਲਤੂ ਲੈ ਲਿਆ ਸੀਗਾ।
ਇਸ ਤਰ੍ਹਾਂ ਭਾਣ ਦੇ ਉੱਤੇ ਉੱਤੇ ਇਸ ਤਰ੍ਹਾਂ ਆਪਾਂ ਇੱਕ ਆਪਾਂ ਤੁਹਾਨੂੰ ਆਹ ਵਾਲੀ ਬਣਾ ਕੇ ਦਿਖਾ ਦਿੰਦੇ ਹਾਂ ਤੇ ਦੂਸਰੀ ਵੀ ਆਪਾਂ ਬਣਾਵਾਂਗੇ ਫਿਰ। ਹੁਣ ਆਪਾਂ ਇਹਨੂੰ ਇੱਧਰ ਨੂੰ ਪਲਟ ਦਾਂਗੇ, ਇੱਥੇ ਪਲਟ ਕੇ ਆਪਾਂ ਸਿਲਾਈ ਲਾ ਲਾਂਗੇ। ਇਹ ਇੱਧਰ ਨੂੰ ਪਲਟ ਲਾਂਗੇ, ਦੂਸਰੀ ਦੂਸਰੇ ਪਾਸੇ ਨੂੰ ਪਲਟ ਲਾਂਗੇ। ਇਸ ਤਰ੍ਹਾਂ ਆਪਾਂ ਨਾ ਪੂਰਾ ਪੂਰਾ ਕੱਪੜਾ ਜਿਹੜਾ ਵਿੱਚ ਨੀਚੇ ਦੇ ਕੇ ਇਸ ਤਰ੍ਹਾਂ ਬੜੀ ਸਫਾਈ ਦੇ ਨਾਲ ਲੱਗ ਜਾਂਦੀ ਹੈ। ਚਾਕਾਂ ਤੇ ਆਪਾਂ ਬਹੁਤ ਸਾਰੀਆਂ ਲਾ ਲੈਂਦੇ ਆ ਤੇ ਇਸ ਤਰ੍ਹਾਂ ਤੁਸੀਂ ਪ੍ਰਿੰਟਡ ਸੂਟ ਨੂੰ ਵੀ ਨਾ ਇਹ 5 ਰੁਪਏ ਮੀਟਰ ਆ ਜਾਂਦੀ ਹੈ ਤੇ ਇਹਦੇ ਨਾਲ ਵੀ ਬਹੁਤ ਸੋਹਣੇ ਡਿਜ਼ਾਈਨ ਬਣ ਜਾਂਦੇ ਨੇ। ਇਸ ਤਰ੍ਹਾਂ ਹੀ ਜੇ ਤੁਸੀਂ ਚਾਹੋ ਤਾਂ ਜਿਹੜੀਆਂ ਲੰਬੀਆਂ ਕਲੀਆਂ 'ਚ ਲਾ ਸਕਦੇ ਹੋ, ਇਸੇ ਤਰ੍ਹਾਂ ਹੀ ਲੱਗ ਜੂ ਲੰਬੀਆਂ ਕਲੀਆਂ ਦੇ ਵਿੱਚ। ਪ੍ਰਿੰਸੈਸ ਕੱਟ ਵੀ ਇਦਾਂ ਹੀ ਬਣ ਜਾਂਦੀ ਹੈ। ਇਸ ਤਰ੍ਹਾਂ ਅਲੱਗ ਤੋਂ ਪੱਟੀ ਵੀ ਨਹੀਂ ਬਣਾਉਣੀ ਪੈਂਦੀ ਤੇ ਜਿਹੜੀ ਆਪਣੀ ਵਿੱਚੋਂ ਪੱਟੀ ਬਣ ਜਾਂਦੀ ਹੈ। ਇਸ ਤਰ੍ਹਾਂ ਹੀ ਆਪਾਂ ਇੱਥੇ ਲਾ ਲੈਣਾ ਤੇ ਸੋਹਣੀ ਵੀ ਲੱਗਦੀ ਹੈ।
ਬੈਟਰੀ ਲੋ ਤਾਂ ਕਹਿੰਦੀ।
ਤੇ ਇਸੇ ਤਰੀਕੇ ਨਾਲ ਆਪਾਂ ਇਹ ਲਾ ਕੇ ਪੱਟੀ ਬਣਾ ਲੈਂਦੇ ਹਾਂ, ਫਿਰ ਦਿਖਾਉਣੇ ਆ ਤੁਹਾਨੂੰ ਆਪਾਂ। ਤੇ ਇੱਕ ਬਾਜੂ ਆਪਾਂ ਤਿਆਰ ਕਰ ਲਈ ਆਹ ਵਾਲੀ, ਇਹਦੇ ਆਪਾਂ ਕਿਨਾਰੀ ਤੇ ਲਾਇਆ ਇਸ ਤਰ੍ਹਾਂ, ਜਿੰਨਾ ਤੁਸੀਂ ਮੋੜਨਾ ਇੰਨਾ ਮੋੜਨ ਜੋ ਲਈ ਰੱਖ ਕੇ ਇਹ ਆਪਾਂ ਕਿਨਾਰੀ ਤੇ ਲਾਇਆ ਹੈ। ਇੱਧਰ ਆਪਾਂ ਜਿਹੜਾ ਇੱਧਰ ਵੀ ਦੱਬ ਕੇ ਲਾਇਆ। ਇਹ ਵਾਲੀ ਪੱਟੀ ਆਪਾਂ ਇੱਥੇ ਬਣਾ ਲਈਏ, ਜੇ ਤੁਸੀਂ ਚਾਹੋ ਤਾਂ ਇੱਥੇ ਵਿਚਾਲੇ ਵੀ ਬਣਾ ਸਕਦੇ ਹੋ। ਦੂਜੀ ਤੇ ਆਪਾਂ ਲਾ ਕੇ ਦਿਖਾਉਂਦੇ ਤੁਹਾਨੂੰ। ਆ ਦੇਖੋ, ਆਹ ਕਿਵੇਂ ਦੀ ਆ ਗਈ, ਖਰਾਬ ਆ ਗਈ।
ਕੱਟ ਦੋ।
ਲਓ ਜੀ, ਇੱਥੇ ਵੀ ਆਪਾਂ ਭਾਣ ਬਣਾ ਲਈ ਸੀ। ਆਪਾਂ ਭਾਣ ਦੇ ਉੱਤੇ ਲੈਸ ਰੱਖ ਲੈਣੀ ਹੈ, ਜਿੰਨਾ ਕੁ ਆਪਾਂ ਮੋੜਨ ਦਾ ਮਾਰਜਨ ਇਹਦੇ ਉੱਤੇ ਰੱਖ ਕੇ ਇਸ ਤਰ੍ਹਾਂ ਕਰਕੇ ਜਿੰਨੀ ਕੁ ਆਪਾਂ ਦਿਖਾਉਣੀ ਹੈ ਨਾ, ਉਨੀ ਕੁ ਬਾਹਰ ਕੱਢ ਕੇ ਤੇ ਇਹਦੇ ਤੇ ਸਿਲਾਈ ਲਾ ਲੈਣੀ। ਦੂਸਰੀ ਵੀ ਆਪਾਂ ਇਸੇ ਤਰ੍ਹਾਂ ਹੀ ਲਾਈ ਸੀ, ਉਹ ਵੀ ਬਾਜੂ ਦੀ। ਇਹ ਅੱਗੇ ਤੋਂ ਖੁੱਲੀ ਮੂਹਰੀ ਰੱਖਣੀ ਆ ਆਪਾਂ ਪਾਕਿਸਤਾਨੀ ਬਾਜੂ ਦੀ। ਇਹਨੂੰ ਹੁਣ ਆਪਾਂ ਸਿੱਧਾ ਪਾਸਾ ਕਰਕੇ ਇੱਥੋਂ ਆਪਾਂ ਦੱਬ ਲੈਣੀ ਹੈ, ਇੱਕ ਦਾਬ ਵਾਲੀ ਸਿਲਾਈ ਲਾ ਲੈਣੀ ਹੈ ਇਹਦੇ ਤੇ। ਬਿਲਕੁਲ ਕਿਨਾਰੇ ਤੇ ਲਾਉਣੀ ਹੈ। ਪੱਟੀ ਜਿਹੜੀ ਤੁਸੀਂ ਜਿੰਨੀ ਮਰਜ਼ੀ ਚੌੜੀ ਬਣਾ ਸਕਦੇ ਹੋ। ਥੋੜੀ ਜਿਹੀ ਬਾਜੂ ਦੀ ਤੁਸੀਂ ਨਾ 1 ਇੰਚ ਲੰਬਾਈ ਵੱਧ ਲੈ ਲਿਆ ਕਰੋ ਕਮੀਜ਼ ਦੀ ਵੀ, ਜੇ ਇਸ ਤਰ੍ਹਾਂ ਤੁਸੀਂ ਬਣਾਉਣੀ ਹੈ। ਤੇ ਅਲੱਗ ਤੋਂ ਪੱਟੀ ਬਣਾਉਣ ਦੀ ਨਹੀਂ ਆਪਾਂ ਨੂੰ ਜ਼ਰੂਰਤ ਪੈਂਦੀ, ਇਸ ਤਰ੍ਹਾਂ ਬਹੁਤ ਸੋਹਣੀ ਇਹ ਬਣ ਜਾਂਦੀ ਹੈ। ਇਸ ਤਰ੍ਹਾਂ ਹੀ ਆਪਾਂ ਜਿੰਨੀ ਕੁ ਇਹ ਰੱਖੀ ਹੈ ਨਾ, ਇਸ ਤਰ੍ਹਾਂ ਇਹਦੇ ਕਾਟਨ ਦੇ ਕੱਪੜੇ ਦੀ ਇਦਾਂ ਵੀ ਭਾਣ ਬਣ ਜਾਂਦੀ ਹੈ। ਚਾਹੇ ਇਹਦੀ ਤੁਸੀਂ ਪ੍ਰੈਸ ਨਾ ਵੀ ਕਰੋ ਤਾਂ ਵੀ ਆਪਾਂ ਇੱਕੋ ਜਿੰਨਾ ਮਾਰਜਨ ਰੱਖ ਕੇ ਨਾ, ਇਸ ਤਰ੍ਹਾਂ ਤੁਸੀਂ ਇੱਕੋ ਜਿੰਨਾ ਮਾਰਜਨ ਰੱਖ ਕੇ ਤੇ ਇਹਦੇ ਤੇ ਹੱਥ ਫੇਰ ਕੇ ਇਸ ਤਰ੍ਹਾਂ ਤੁਸੀਂ ਬਣਾ ਸਕਦੇ ਹੋ। ਕਾਟਨ ਦਾ ਕੱਪੜਾ ਇਹ ਇਸ ਤਰ੍ਹਾਂ ਹੀ ਬਣ ਜਾਂਦੀ ਹੈ, ਇਸ ਤਰ੍ਹਾਂ ਬਣ ਜਾਂਦੀ ਹੈ। ਇਹਦੇ ਤੇ ਹੁਣ ਆਪਾਂ ਉਦਾਂ ਹੀ ਲੈਸ ਲਾਵਾਂਗੇ। ਜੇ ਚਾਹੋ ਤਾਂ ਤੁਸੀਂ ਇਹਨੂੰ ਅੱਗੇ ਵੀ ਬਣਾ ਸਕਦੇ ਹੋ ਆਹ ਵਾਲੀ। ਲਓ ਜੀ, ਇਹਦੇ ਉੱਤੇ ਉੱਤੇ ਆਪਾਂ ਜਿਹੜੀ ਸਿਲਾਈ ਲਾ ਲੈਣੀ। ਸਿਲਾਈ ਤੁਸੀਂ ਬਿਲਕੁਲ ਵਿਚਾਲੇ ਲਾਉਣੀ ਹੈ, ਕਿਉਂਕਿ ਫਿਰ ਅੱਧਾ ਡਿਜ਼ਾਈਨ ਆ ਜਾਂਦਾ ਬਾਹਰ ਤੇ ਅੱਧਾ ਵਿੱਚ ਅੰਦਰ ਮੁੜ ਜਾਂਦਾ ਹੈਗਾ ਆਪਣਾ।
ਇਸ ਤਰੀਕੇ ਦੇ ਨਾਲ ਫਿਰ ਇਹਨੂੰ ਆਪਾਂ ਇੱਧਰ ਨੂੰ ਮੋੜ ਦੇਣਾ, ਇਹਨੂੰ ਇੱਧਰ ਨੂੰ ਮੋੜ ਕੇ ਸਿਲਾਈ ਲਾ ਦੇਣੀ ਹੈ ਤੇ ਇੱਥੇ ਆਪਣੀ ਤਰਪਾਈ ਹੋ ਜੂਗੀ। ਬਹੁਤ ਸੋਹਣਾ ਸੂਟ ਦਾ ਡਿਜ਼ਾਈਨ ਬਣ ਜਾਂਦਾ। ਅੱਧਾ ਅੱਧਾ ਇੰਚ ਸਿਰਫ ਆਪਣਾ ਮਾਰਜਨ ਆ, ਅੱਧਾ ਇੰਚ ਇੱਧਰ ਨੂੰ, ਅੱਧਾ ਇੰਚ ਇਸ ਲਓ ਜੀ, ਹੁਣ ਆਪਾਂ ਆਪਣੀਆਂ ਦੋਨੇ ਬਾਹਾਂ ਜਿਹੜੀਆਂ ਬਣ ਕੇ ਰੈਡੀ ਨੇ। ਹੁਣ ਇਹਨੂੰ ਆਪਾਂ ਪਾਕਿਸਤਾਨੀ ਬਾਜੂ ਦੀ ਲੁੱਕ ਦੇਵਾਂਗੇ। ਪਾਕਿਸਤਾਨੀ ਬਾਜੂ ਦੀ ਸ਼ੇਪ ਹੈ ਜਿਹੜੀ, ਉਹ ਆਪਾਂ ਇੱਥੇ ਤਿਆਰ ਕਰ ਲੈਂਦੇ ਹਾਂ। ਕੋਈ ਬਾਤ। ਮੂਹਰੀ ਦੀ ਤੁਹਾਡੀ ਮਰਜ਼ੀ ਹੈ, ਤੁਸੀਂ 6 ਇੰਚ ਵੀ ਰੱਖ ਸਕਦੇ ਹੋ, 6.5 ਵੀ, 7 ਇੰਚ, ਜਿੰਨੀ ਮਰਜ਼ੀ ਤੁਸੀਂ ਰੱਖ ਸਕਦੇ ਹੋ। ਆਪਾਂ ਇੱਥੇ 7 ਇੰਚ ਤੇ ਨਿਸ਼ਾਨ ਲਾ ਲੈਣੇ। 7 ਇੰਚ ਤੇ ਨਿਸ਼ਾਨ ਲਾ ਕੇ ਫਿਰ ਆਪਾਂ ਥੋੜ੍ਹੀ ਜਿਹੀ ਇੱਧਰ ਨੂੰ 6.5 ਇੰਚ ਤੱਕ ਜਿਹੜੀ ਹੈ ਆਪਾਂ ਇੱਧਰ ਨੂੰ ਕਰ ਲੈਣੀ ਹੈ ਥੋੜ੍ਹੀ ਜਿਹੀ। ਆਹ ਵਾਲਾ ਆਪਾਂ ਇਸ ਤਰ੍ਹਾਂ, ਲਓ ਜੀ, ਇਹ ਇਸ ਤਰ੍ਹਾਂ ਆਪਾਂ ਨਿਸ਼ਾਨ ਲਾ ਲਏ ਸਨ। ਆਹ ਵਾਲਾ ਆਪਾਂ 6.5 ਇੰਚ ਤੱਕ ਇਸ ਤਰ੍ਹਾਂ ਆਪਾਂ ਇਹਨੂੰ ਘੁਮਾ ਕੇ ਜਿੰਨਾ ਵੀ ਆਪਣਾ ਮੋਢੇ ਦਾ ਨਾਪ ਹੈ, ਆਪਾਂ ਉਹ ਨਿਸ਼ਾਨ ਲਾ ਲਿਆ। ਆਪਣਾ 9.25 ਇੰਚ, ਆਪਾਂ 9.25 ਇੰਚ ਆਹ ਵਾਲਾ ਮੇਚ ਕੇ ਨਿਸ਼ਾਨ ਲਾ ਲਿਆ। ਲਓ ਜੀ, ਫਾਲਤੂ ਆਪਾਂ ਧਾਗੇ ਕੱਟ ਦੇਣੇ ਨੇ ਨਾਲ ਦੀ ਨਾਲ, ਤੇ ਜਿਹੜਾ ਫਾਲਤੂ ਕੱਪੜਾ ਆ ਇਹ ਵੀ ਆਪਾਂ ਨਾਲ ਦੀ ਨਾਲ ਕੱਟ ਦੇਣਾ। ਲਓ ਜੀ, ਹੁਣ ਆਪਾਂ ਤੁਹਾਨੂੰ ਸਿੱਧੀ ਕਰਕੇ ਬਾਂਹ ਦਿਖਾਉਂਦੇ ਹਾਂ। ਇਸ ਤਰ੍ਹਾਂ ਬਾਂਹ ਦੀ ਲੁੱਕ ਆਈ ਹੈ।
ਦੇਖੋ ਤੁਸੀਂ, ਸਿੰਪਲ ਸਸਤੀ ਜਿਹੀ ਲੈਸ ਲਾ ਕੇ ਵੀ ਆਪਾਂ ਸੂਟ ਨੂੰ, 500 ਵਾਲਾ ਸੂਟ ਤੇ 20 ਰੁਪਏ ਦੀ ਲੈਸ ਲਾ ਕੇ ਵੀ ਆਪਾਂ ਸੋਹਣਾ ਬਣਾ ਸਕਦੇ ਹਾਂ। ਇਹ ਆਪਣੇ ਹੱਥ ਵਿੱਚ ਆ। ਇਸ ਤਰ੍ਹਾਂ ਕਰਕੇ ਕਿ ਇਹਨੂੰ ਆਪਾਂ ਕਿਵੇਂ ਲੈਸ ਲਾਉਣੀ ਹੈ ਜਾਂ ਕਿਵੇਂ ਬਣਾਉਣਾ, ਇਹ ਆਪਣੇ ਦਿਮਾਗ ਦੇ ਵਿੱਚ ਰੱਖ ਕੇ ਫਿਰ ਆਪਾਂ ਸੂਟ ਜਿਹੜਾ ਤਿਆਰ ਕਰਦੇ ਹਾਂ। ਦੇਖੋ ਕਿੰਨੀ ਸੋਹਣੀ ਬਾਂਹ ਬਣੀ ਆ ਤੇ ਗਲੇ ਤੇ ਵੀ ਆਪਾਂ ਲਾ ਲਈਏ। ਇਸ ਤਰ੍ਹਾਂ ਆਪਾਂ ਗਲੇ ਤੇ ਲਾ ਲਈਏ ਤੇ ਆਹ ਬਚ ਗਈ ਜਿਹੜੀ ਆਪਾਂ ਅੰਦਰਲੀ ਸਾਈਡ ਲਾ ਲੈਣੀ ਆ। ਇਹ ਸਾਰੀ ਡਬਲ ਪੱਟੀ ਬਣ ਜਾਣੀ ਆ। ਆਪਾਂ ਪੂਰਾ ਸੂਟ ਤਿਆਰ ਕਰਕੇ ਤੁਹਾਨੂੰ ਦਿਖਾਵਾਂਗੇ, ਠੀਕ ਹੈ ਜੀ। ਲਓ ਜੀ, ਦੇਖੋ ਪੂਰਾ ਸੂਟ ਤਿਆਰ ਹੋ ਗਿਆ ਆਪਣਾ। ਇਸ ਤਰ੍ਹਾਂ ਆਪਾਂ ਪੱਟੀ ਬਣਾਈ ਹੈ ਜਿਹੜੀ ਘੇਰੇ ਤੇ, ਠੀਕ ਹੈ ਜੀ। ਤੇ ਇਸ ਤਰ੍ਹਾਂ ਆਪਣੀਆਂ ਬਾਜੂ ਤੇ ਆਪਾਂ ਪੱਟੀ ਬਣਾ ਲਈ ਹੈ। ਉੱਪਰ ਨਹੀਂ ਬਣਾਈ ਆਪਾਂ, ਇਸ ਤਰ੍ਹਾਂ ਨੀਚੇੋਂ ਆਪਣਾ ਨਾ ਇਸ ਤਰ੍ਹਾਂ ਇਧਰੋਂ ਵੀ ਸਾਫ ਸਫਾਈਆ ਦਿਸੂਗਾ। ਤੇ ਪਾਕਿਸਤਾਨੀ ਆਪਾਂ ਬਾਜੂ ਬਣਾਈ ਆ ਤੇ ਇਸ ਤਰ੍ਹਾਂ ਆਪਾਂ ਗਲ ਤੇ ਵੀ ਡਬਲ ਲਾ ਲਈ ਇਸ ਤਰ੍ਹਾਂ। ਇਹ ਸਾਰੀ ਪੱਟੀ ਵਾਲੀ ਸਿਰਫ ਆਪਣੀ 20 25 ਦੀ 5 ਰੁਪਏ ਮੀਟਰ ਆ ਜਾਂਦੀ ਹੈ ਤੇ ਆਪਾਂ 500 ਵਾਲੇ ਸੂਟ ਤੇ ਇਹਨੂੰ ਲਾ ਕੇ ਇਹਦੀ ਲੁੱਕ ਬਹੁਤ ਸੋਹਣੀ ਬਣਾ ਲੈਂਦੇ ਆ। ਇਹ ਸਿਲਾਈ ਤੇ ਹੁੰਦਾ ਸੂਟ, ਭਾਵੇਂ 500 ਵਾਲਾ ਹੋਵੇ ਤੇ ਭਾਵੇਂ ਹੋਵੇ 1000 ਵਾਲਾ। ਜੇ ਆਪਾਂ ਖਰਾਬ ਕਰਤਾ ਸਿਲਾਈ ਤੋਂ, ਫਿਰ ਆਪਣਾ 1000 ਵਾਲਾ ਵੀ ਜਿਹੜਾ ਉਹ ਬੇਕਾਰ ਆ। ਤੇ ਜੇ ਆਪਾਂ 500 ਵਾਲਾ ਸਸਤਾ ਸੂਟ ਵੀ ਉਹਦੇ ਤੇ ਸਿਲਾਈ ਸੋਹਣੀ ਕਰ ਲਈ, ਸਸਤੀ ਲੈਸ ਲਾ ਕੇ ਵੀ ਉਹਨੂੰ ਸੋਹਣੀ ਲੁੱਕ ਦੇ ਲਈ, ਤਾਂ ਫਿਰ ਉਹ 500 ਵਾਲਾ ਵੀ ਜਿਹੜਾ 1000 ਵਾਲਾ ਲੱਗਦਾ। ਤੇ ਤੁਸੀਂ ਦੇਖੋ ਸੂਟ ਕਿੰਨਾ ਸੋਹਣਾ ਲੱਗਦਾ। ਇਸੇ ਤਰ੍ਹਾਂ ਹੀ ਤੁਸੀਂ ਸਲਵਾਰ ਦੇ ਪੌਂਚਿਆਂ ਤੇ ਵੀ ਲਾ ਸਕਦੇ ਹੋ ਤੇ ਨਾਭੀ ਨਾਲ ਦੁਪੱਟਾ ਹੋਊਗਾ ਤੇ ਬਹੁਤ ਸੋਹਣੀ ਲੁੱਕ ਆਉਂਦੀ ਹੈ। ਠੀਕ ਹੈ ਜੀ। ਜੇ ਸੂਟ ਵਧੀਆ ਤਿਆਰ ਕੀਤਾ ਲੱਗਿਆ ਤਾਂ ਤੁਸੀਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਤਾਂ ਜ਼ਰੂਰ ਦੱਸਣਾ ਵੀ ਸੂਟ ਸੋਹਣਾ ਬਣਿਆ। ਦੇਖੋ ਆਪਾਂ ਇੰਨੀ ਮਿਹਨਤ ਕਰਦੇ ਹਾਂ ਤੇ ਤੁਸੀਂ ਦੋ ਸ਼ਬਦ ਜਿਹੜੇ ਬੋਲ ਦਿੰਦੇ ਹੋ ਨਾ ਵੀ ਬਹੁਤ ਸੋਹਣਾ ਬਣਿਆ, ਤੇ ਉਹਦੇ ਵਰਗੀ ਰੀਸ ਕੋਈ ਨਹੀਂ। ਤੇ ਜ਼ਰੂਰ ਤੁਸੀਂ ਦੱਸਿਆ ਜੇ ਵੀ ਆਪਣਾ ਸੂਟ ਕਿਵੇਂ ਬਣਿਆ। ਠੀਕ ਹੈ ਜੀ। Thank you ਸਾਰਿਆਂ ਦਾ।